ਹਰਿ ਓਮ ਸਤਿਨਾਮ। ਸ੍ਰੀ ਗੁਰੂ ਵਾਲਮੀਕ ਮਹਾਰਾਜ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਗਰੀਬ ਨਵਾਜ। ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ ਰਤਨ ਭਜਨ ਸਤਿਗੁਰ ਕਾ ਨਾਮ। ਕਦੇ ਸਿਮਰਿਆ ਨਹੀਂ ਪਰਮਾਤਮਾ ਨੂੰ, ਬਣਿਆ ਰਿਹਾ ਸ਼ੈਤਾਨ ਦਾ ਯਾਰ ਬੰਦੇ। ਲਿਆ ਵਣਜ ਕੌਡਾਂ ਤਜ ਹੀਰਿਆਂ ਨੂੰ, ਸਿਮਰਨ ਰੱਬ ਦਾ ਲਾਲ ਜਵਾਹਰ ਬੰਦੇ। ਹੀਰੇ ਲਾਲ ਰਤਨ ਜਿਹੜੇ ਵਣਜ ਬੈਠਾ, ਕਿਸ ਕੰਮ ਤੇਰੇ ਆਖਰਕਾਰ ਬੰਦੇ। ਜਿਨ੍ਹਾਂ ਪੂਜਿਆ ਨਾ ਪਰਮਾਨੰਦ ਤਾਈਂ, ਬਾਜੀ ਜੱਗ ਵਾਲੀ ਜਾਂਦੇ ਹਾਰ ਬੰਦੇ। ਜਿਹੜੀ ਕੰਤ ਦੀ ਆਗਿਆਕਾਰ ਨਾਹੀ, ਉਹ ਨਾਰ ਨਹੀਂ ਬਦਕਾਰ ਬੰਦੇ। ਭਰਤੇ ਨਾਲ ਬਰਾਬਰੀ ਕਰਨ ਵਾਲੀ, ਪਾਉਂਦੀ ਮਾਨ ਨਾ ਵਿੱਚ ਸੰਸਾਰ ਬੰਦੇ। ਬਿਨਾ ਬੰਦਗੀ ਜਨਮ ਬੇਕਾਰ ਜਾਵੈ, ਧਰਮ ਰਾਜ ਤੋਂ ਮਿਲੇ ਫਟਕਾਰ ਬੰਦੇ। ਪੰਜ ਚੋਰ ਸਦਾ ਤੇਰੇ ਨਾਲ ਰਹਿੰਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਬੰਦੇ। ਜਦੋਂ ਤੱਕ ਇਨਸਾਨ ਦੇ ਨਾਲ ਰਹਿੰਦੇ, ਤਦ ਤੱਕ ਨਾ ਖੁੱਲ੍ਹਦਾ ਦਸਵਾਂ ਦੁਆਰ ਬੰਦੇ। ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ, ਡੋਰੀ ਇਸ ਦੀ ਫੜੀ ਕਰਤਾਰ ਬੰਦੇ। ਇਹ ਰੱਬ ਦੇ ਨੂਰ ਚੋਂ ਨੂਰ ਹੋਇਆ, ਜੂਨਾਂ ਸਾਰੀਆਂ ਤੇ ਸਰਦਾਰ ਬੰਦੇ।
ਇਥੇ ਆਵਦਾ ਨਾਮ ਕਮਾਵਣੇ ਨੂੰ, ਰੱਬ ਨਾਲ ਕਰ ਕੌਲ ਕਰਾਰ ਬੰਦੇ। ਨੰਗਾ ਆਵਦਾ ਏ, ਨੰਗਾ ਜਾਵਦਾ ਏ। ਰਚਨਾ ਰਚੀ ਐਸੀ ਕਰਤਾਰ ਬੰਦੇ। ਅੰਤ ਕਾਲ ਨਹੀਂਓ ਕੁਝ ਨਾਲ ਜਾਂਦਾ, ਜਿਨ੍ਹਾਂ ਨਾਲ ਹੁੰਦਾ ਇਹਦਾ ਪਿਆਰ ਬੰਦੇ। ਆਖਰਕਾਰ ਜਿਸਨੇ ਤੇਰਾ ਸਾਥ ਦੇਣਾ, ਨਾਮ ਉਸ ਦਾ ਰਿਆ ਵਸਾਰ ਬੰਦੇ। ਧੀਆਂ ਪੁੱਤਰਾਂ ਨੇ ਨਹੀਂ ਸਾਥ ਜਾਣਾ, ਸੰਗ ਜਾਵਣੀ ਨਾ ਤੇਰੀ ਨਾਰ ਬੰਦੇ। ਖੇਲਾਂ ਸਾਰੀਆਂ ਨੂੰ ਇੱਥੇ ਛੱਡ ਜਾਣਾ, ਜਿਨ੍ਹਾਂ ਨਾਲ ਕਰ ਰਿਆ ਏ ਪਿਆਰ ਬੰਦੇ। ਪੈ ਪੇਟੀਆਂ ਵਿੱਚ ਸਟਾਮ ਰਹਿਣੇ, ਜਿੰਨੇ ਦੇਖਦਾ ਏ ਵਾਰ-ਵਾਰ ਬੰਦੇ। ਮਹਾਪੁਰਸ਼ ਕਹਿੰਦੇ ਬੇਲੀ ਜਿਉਂਦਿਆਂ ਦੇ, ਅੰਗ ਸਾਕ ਸਭੇ ਰਿਸ਼ਤੇਦਾਰ ਬੰਦੇ। ਜਿਨ੍ਹਾਂ ਮਿੱਤਰਾਂ ਨਾਲ ਮਿੱਤਰਤਾਈ ਤੇਰੀ, ਉਹ ਵੀ ਦੇਵੰਦੇ ਮਨੋਂ ਵਿਸਾਰ ਬੰਦੇ। ਰਾਮ ਨਾਮ ਸੱਚਾ ਬੇਲੀ ਸਾਰਿਆਂ ਦਾ, ਗਲੀਆਂ ਪੀੜ੍ਹੀਆਂ ਚੋਂ ਕਰੇ ਪਾਰ ਬੰਦੇ। ਕੌਡੀ ਵੱਧ ਨਾ ਮਿਲੇ ਨਸੀਬ ਕੋਲੋਂ, ਭਾਵੇਂ ਕਰ ਲੈ ਜਤਨ ਹਜ਼ਾਰ ਬੰਦੇ। ਕੂੜੇ ਵਣਜ ਨੇ ਹੀਰਿਆਂ ਮੋਤੀਆਂ ਦੇ, ਨਾਮ ਰੱਬ ਦਾ ਅਸਲ ਵਪਾਰ ਬੰਦੇ। ਨਾਮ ਰੱਬ ਦਾ ਅਮਰ ਜਹਾਨ ਅੰਦਰ, ਜੋਤੀ ਨਾਮ ਦੀ ਨਾ ਬੁਝਣ ਹਾਰ ਬੰਦੇ। ਫੇਰ ਕਰੇਂਗਾ ਯਾਦ ਭਗਵੰਤ ਤਾਈਂ, ਜਦੋਂ ਸਿੱਟਤਾ ਨਰਕ ਵਿਚਕਾਰ ਬੰਦੇ। ਖੋਟੇ ਕਰਮ ਨੂੰ ਬੈਠ ਕੇ ਰੋਵਣਾ ਤੂੰ, ਜਦੋਂ ਪਈ ਜਮਦੂਤ ਦੀ ਮਾਰ ਬੰਦੇ। ਅੱਖੀਂ ਦੇਖਦਾ ਤੁਰਦਿਆਂ ਸੱਜਣਾ ਨੂੰ, ਦਿੱਤੀ ਆਪਣੀ ਯਾਦ ਵਿਸਾਰ ਬੰਦੇ। ਜਿਹੜਾ ਸਾਜਿਆ ਉਸਨੇ ਫੁੱਟਣਾ ਏ, ਤੂੰ ਵੀ ਰਹੀਂ ਇੱਕ ਰੋਜ਼ ਤਿਆਰ ਬੰਦੇ। ਖਾਤੇ ਆਵਣਾ ਏ ਤੈਨੂੰ ਸੱਜਣਾ ਦਾ, ਕਰ ਵੇਲੜੇ ਦੀ ਇੰਤਜ਼ਾਰ ਬੰਦੇ।
ਟੁੱਟ ਜਾਵਣਾ ਕੱਚ ਦੀ ਵੰਗ ਵਾਂਗਰ, ਜੀਹਦਾ ਕਰੇ ਗਮਰੂਰ ਹੰਕਾਰ ਬੰਦੇ। ਮੌਤ ਜਿੱਤ ਲੈਂਦੀ ਜੀਆਂ ਸਾਰਿਆਂ ਨੂੰ, ਭਾਵੇਂ ਹੋਣ ਯੋਧੇ ਬਲਕਾਰ ਬੰਦੇ। ਪਕੜ ਲਿਆ ਕਹਿ ਤੂਰ ਤੋਂ ਮੂਸਿਆਂ ਨੂੰ, ਜਿਨ੍ਹਾਂ ਰੱਬ ਦੇ ਕਰੇ ਦੀਦਾਰ ਬੰਦੇ। ਭਾਣਾ ਮੰਨਿਆ ਉਸ ਪਰਮਾਤਮਾ ਦਾ, ਸ਼੍ਰੀ ਰਾਮ ਤੇ ਕ੍ਰਿਸ਼ਨ ਮੁਰਾਰ ਬੰਦੇ। ਪਰਸਰਾਮ ਰਾਵਣ ਬਾਲੀ ਵਰਗਿਆਂ ਨੂੰ, ਕੀਤਾ ਮੌਤ ਨੇ ਪਕੜ ਲਾਚਾਰ ਬੰਦੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਕਰਦੇ ਜੀਵ ਨੂੰ ਸਦਾ ਸ਼ਿਕਾਰ ਬੰਦੇ। ਜੇ ਤੈਂ ਬਚਣਾ ਇਹਨਾਂ ਡਾਕੂਆਂ ਤੋਂ, ਪਲ ਪਲ ਰੱਬ ਦਾ ਨਾਮ ਚਿਤਾਰ ਬੰਦੇ। ਜਿਨ੍ਹਾਂ ਪੂਜਿਆ ਨਾ ਭਗਵੰਤ ਤਾਈਂ, ਉਹਦੇ ਜਨਮ ਨੂੰ ਲੱਖ ਧਿਰਕਾਰ ਬੰਦੇ। ਜਿਨੇ ਸਾਜਿਆ ਏ ਕਲਬੂਤ ਤੇਰਾ, ਲਈ ਉਸ ਦੀ ਕਦੇ ਨਾ ਸਾਰ ਬੰਦੇ। ਧਰਮ ਕਰਮ ਜਹਾਨ ਤੇ ਨਹੀਂ ਕੀਤਾ, ਬੰਨ੍ਹ ਲਏ ਅਪਰਾਧ ਦੇ ਭਾਰ ਬੰਦੇ। ਕਿਵੇਂ ਛੁੱਟਣਾ ਤੈਂ ਜਬਰਾਈਲ ਕੋਲੋਂ, ਜਦੋਂ ਰੱਬ ਦਾ ਤੂੰ ਗੁਨਾਹਗਾਰ ਬੰਦੇ। ਕੀਤੀ ਹੱਕ ਹਲਾਲ ਦੀ ਕਾਰ ਨਾਈ, ਕਿਸ ਬਿਧ ਲੰਘਣਾ ਭਵਜਲੋਂ ਪਾਰ ਬੰਦੇ। ਬੈਠਾ ਕਿਬਰ ਹੰਕਾਰ ਦੀ ਕੰਧ ਉੱਤੇ, ਹੱਥਾਂ ਵਿੱਚ ਫੜ ਕੇ ਤਲਵਾਰ ਬੰਦੇ। ਚਿਣ ਚਿਣ ਸਿਰ ਗਰੀਬਾਂ ਦੇ ਥਾਂ ਇੱਟਾਂ, ਲੈ ਤੂੰ ਆਪਣੇ ਮਹਿਲ ਉਸਾਰ ਬੰਦੇ। ਲੇਖਾ ਕਿਵੇਂ ਦੇਣਾ ਧਰਮਰਾਜ ਅੱਗੇ, ਕੀਤੀ ਕਦੇ ਨਾ ਇਹ ਵਿਚਾਰ ਬੰਦੇ। ਜਿਨੇ ਮੰਗਣਾ ਏ ਲੇਖਾ ਤੁਧ ਕੋਲ, ਉਹ ਤਾਂ ਬਹੁਤ ਵੱਡੀ ਸਰਕਾਰ ਬੰਦੇ। ਰਿਆ ਰੁੱਝਿਆ ਕੂੜਿਆਂ ਧੰਦਿਆਂ ਵਿੱਚ, ਸੁਣਿਆ ਕਦੇ ਨਾ ਰਾਮ ਪ੍ਰਚਾਰ ਬੰਦੇ। ਕਦੇ ਗਿਆ ਨਾ ਗੁਰੂ ਦਰਬਾਰ ਅੰਦਰ, ਜਿੱਥੋਂ ਲੱਭਦਾ ਨਾਮ ਭੰਡਾਰ ਬੰਦੇ, ਲੁੱਟ ਲੁੱਟ ਬਗਾਨੀਆਂ ਦੌਲਤਾਂ ਨੂੰ, ਰੱਖੇ ਆਪਣੇ ਪੂਰ ਪਟਾਰ ਬੰਦੇ। ਚੋਰੀ ਛਿਪੇ ਨਾ ਉਸ ਪਰਮਾਤਮਾ ਤੋਂ, ਨੇਤਰ ਉਸ ਦੇ ਕਈ ਹਜ਼ਾਰ ਬੰਦੇ। ਬੱਧਾ ਕੁੱਟ ਕੇ ਲੱਕ ਬਦਫੈਲੀਆਂ ਤੇ, ਦਿਨ ਰਾਤ ਕਮਾਵਦਾ ਪਾਪ ਬੰਦੇ। ਦਿੰਦਾ ਰੋੜ੍ਹ ਬੇੜੇ ਵਿੱਚ ਸਾਗਰਾਂ ਦੇ, ਲੱਗ ਗਿਆ ਜੇ ਪਾਪ ਸੰਤਾਪ ਬੰਦੇ। ਅਮਰ ਗੁਰੂ ਰਵਿਦਾਸ ਅਵਤਾਰ ਪੂਰਾ, ਦੀਕਸ਼ਾ ਉਸ ਦੀ ਪਾਪੀਆਂ ਤਾਰ ਦੇਵੇ। ਐਸਾ ਸਿਮਰਨਾ ਉਸ ਪਰਮਾਤਮਾ ਦਾ, ਜਨਮ ਜਨਮ ਦੇ ਤੋੜ ਬੁਖਾਰ ਦੇਵੇ। ਵਾਲਮੀਕ ਭਗਵਾਨ ਕੇ ਗੀਤ, ਗਾਵੋ ਸ਼ਾਮ ਸਵੇਰੇ ਮੀਤ। ਪਾਵੇ ਬੰਨ੍ਹਿਆ ਸੀ ਜਿਹਨੇ ਕਾਲ ਤਾਈਂ, ਆਖਰ ਉਸ ਵੀ ਚੱਲਣਾ ਪੈ ਗਿਆ ਸੀ। ਜਿਹੜਾ ਕੱਲ੍ਹ ਕਰਨਾ ਉਹਨੂੰ ਅੱਜ ਕਰਨਾ, ਜਾਂਦਾ ਰਾਮ ਤੇ ਲਛਮਣ ਨੂੰ ਕਹਿ ਗਿਆ ਸੀ। ਜਿਹਦਾ ਨਾਮ ਸੁਣ ਕੇ ਪਰਬਤ ਡੋਲਦੇ ਸਨ, ਲੰਮੀ ਤਾਣ ਜ਼ਮੀਨ ਤੇ ਪੈ ਗਿਆ ਸੀ। ਜਿਹੜਾ ਚਮਕਦਾ ਸੀ ਵਾਂਗਰਾਂ ਤਾਰਿਆਂ ਦੇ, ਉਹ ਜ਼ੁਲਮ ਵਾਲਾ ਬੁਰਜ ਢਹਿ ਗਿਆ ਸੀ। ਪਰਸਰਾਮ ਸੀ ਬੜਾ ਬਲਕਾਰੀ ਉਹਦਾ, ਮਲਕੁਲ ਮੌਤ ਅੱਗੇ ਉਹ ਵੀ ਸਹਿ ਗਿਆ ਸੀ। ਬਾਲੀ ਜੇਡ ਨਾ ਬਲੀ ਬਲਵਾਨ ਕੋਈ, ਤਾਕਤ ਦੂਸਰੇ ਦੀ ਉਹ ਖਿੱਚ ਲੈਂਦਾ। ਲੱਗਾ ਤੀਰ ਜਦ ਰਾਮ ਦਾ ਸੂਰਮੇ ਦੇ, ਬਿਰਛ ਵਾਂਗ ਜ਼ਮੀਨ ਤੇ ਢਹਿ ਪੈਂਦਾ। ਧੋਖੇ ਨਾਲ ਉਸ ਮਾਰਿਆ ਰਾਮ ਰਾਜੇ, ਇਸ ਗੱਲ ਨੂੰ ਗੁਰੂ ਇਤਿਹਾਸ ਕਹਿੰਦਾ। ਇਸੇ ਤਰ੍ਹਾਂ ਸੰਸਾਰ ਤੇ ਗਿਆਨ ਨਾਤਾ, ਮਲਕੁਲ ਮੌਤ ਦਾ ਵੱਜਦਾ ਢੋਲ ਰਹਿੰਦਾ। ਕੁਦਰਤ ਰੱਬ ਦੀ ਨੂੰ ਮਲਕੁਲ ਮੌਤ ਕਹਿੰਦੇ।
ਜਿਹਦੇ ਨਾਲ ਜਾਂਦੇ ਵਾਰੋ ਵਾਰ ਸਾਰੇ। ਪਰਵਲ ਮਿਟੀ ਨਾ ਵਲੀ ਪੈਗੰਬਰਾਂ ਤੋਂ, ਥੱਕੇ ਜ਼ੋਰ ਲਗਾ ਕੇ ਕਲਾਕਾਰ ਪਾਰੇ। ਵਰਤ ਜਾਂਵਦੀ ਏ ਰਾਜੇ ਰਾਣਿਆਂ ਤੇ, ਅਮਰ ਕਥਾ ਬਿਨ ਏਸ ਨੂੰ ਕੌਣ ਟਾਰੇ। ਜਿਨ੍ਹਾਂ ਨਾਲ ਅਸਮਾਨ ਦੇ ਪੈਰ ਲਾਏ, ਸੋ ਵੀ ਏਸ ਬਲਕਾਰ ਨੇ ਪਕੜ ਮਾਰੇ। ਖਾਈ ਟੱਪ ਨਾ ਹੋਵਦੀ ਮਿਰਗ ਕੋਲੋਂ, ਜਦੋਂ ਆਣ ਕੇ ਉਸ ਤੇ ਜਾਲ ਡਾਰੇ। ਆਉਂਦੀ ਦੇਖ ਕੇ ਕੁੱਲ ਪਹਾੜ ਕੰਬਣ, ਡੋਲੇ ਖਾਣ ਜ਼ਮੀਨ ਦੇ ਥੰਮ ਚਾਰੇ। ਅਮਰ ਰਹੇ ਪਰਮਾਤਮਾ ਗਿਆਨ ਨਾਥਾ, ਟੁੱਟ ਜਾਣ ਅਸਮਾਨ ਚੋਂ ਚੰਦ ਤਾਰੇ। ਭਾਵੀ ਜਿੱਤ ਲੈਂਦੀ ਜੀਆਂ ਸਾਰਿਆਂ ਨੂੰ, ਵੱਡੇ ਵੱਡੇ ਬਲਵਾਨ ਸੁਲਤਾਨ ਹਾਰੇ। ਆਪੇ ਕਰੇ ਪੈਦਾ ਆਪੇ ਮਾਰਦਾ ਏ। ਜੀਵ ਜੰਤ ਕਰਤਾਰ ਦੀਆਂ ਬਾਜ਼ੀਆਂ ਨੇ। ਪਾਤ ਪਾਤ ਦੀ ਜੂਨ ਕਜੂਨ ਅੰਦਰ, ਦੀਨਾ ਨਾਥ ਦਤਾਰ ਨੇ ਸਾਜੀਆਂ ਨੇ। ਜਿਹੜਾ ਸਾਜਿਆ ਉਸਨੇ ਫੁੱਟਣਾ ਏ, ਰਹਿਣਾ ਜੱਗ ਉਤੇ ਨਹੀਂ ਕਾਜ਼ੀਆਂ ਨੇ। ਮੇਲਾ ਜੱਗ ਦਾ ਦੇਖ ਪਰਦੇਸੀਆ ਵੇ, ਸਾਜ ਛੱਡ ਜਾਣੇ ਇੱਥੇ ਸਾਜੀਆਂ ਨੇ। ਗਿਆਨ ਨਾਥ ਜਹਾਨ ਤੇ ਨਹੀਂ ਰਹਿਣਾ, ਮੱਕਾ ਦੇਖ ਪਿੱਛੇ ਮੁੜਨਾ ਹਾਜੀਆਂ ਨੇ। ਗਿਆਨ ਨਾਥ ਜਹਾਨ ਤੇ ਨਹੀਂ ਰਹਿਣਾ, ਮੱਕਾ ਦੇਖ ਪਿੱਛੇ ਮੁੜਨਾ ਹਾਜੀਆਂ ਨੇ। ਕਰਮ ਜਿਸ ਤਰ੍ਹਾਂ ਦਾ ਇੱਥੇ ਕਰੀਦਾ ਏ, ਫਲ ਉਸ ਤਰ੍ਹਾਂ ਦਾ ਅੱਗੇ ਭਰੀਦਾ ਏ। ਅੱਕ ਬੀਜ ਕੇ ਮਿਲਣੇ ਅੰਗੂਰ ਕਿੱਥੇ, ਅੱਕ ਮਿਲੇ ਨਾ ਹੋਣ ਅੰਗੂਰ ਜਿੱਥੇ। ਸਿਮਰਨ ਰੱਬ ਦਾ ਪਾਰ ਉਤਾਰ ਦਿੰਦਾ, ਪਲ ਵਿੱਚ ਸੈਂਕੜੇ ਕਾਜ ਸਵਾਰ ਦਿੰਦਾ। ਜਿਹੜੇ ਰੱਬ ਦੀ ਯਾਦ ਭੁਲਾ ਬੈਠੇ, ਮਾਣਸ ਜਨਮ ਨੂੰ ਉਹ ਗਵਾ ਬੈਠੇ, ਗਈ ਚੀਜ਼ ਦੇ ਵਾਸਤੇ ਕੀ ਰੋਣਾ। ਜੋ ਕੁਝ ਰੱਬ ਕਰੇ ਸੋਈ ਕੁਝ ਹੋਣਾ। ਜਪ ਨਾਮ ਉਹਦਾ ਭਰਪੂਰ ਬੰਦੇ, ਜੇਕਰ ਰੱਬ ਦਾ ਦੇਖਣਾ ਨੂਰ ਬੰਦੇ। ਐਵੇਂ ਆਖਦਾ ਰੱਬ ਨਾ ਚੀਜ਼ ਕੋਈ, ਉਹਦੇ ਬਾਝ ਜਹਾਨ ਤੇ ਨਹੀਂ ਟੋਈ। ਨੂਰੀ ਅੱਖ ਨਾ ਤੈਂਦੜੇ ਕੋਲ ਬੰਦੇ, ਜਿਹਦੇ ਨਾਲ ਪਰਮਾਤਮਾ ਦਿਸੇ ਅੰਧੇ। ਤੇਰੇ ਵਿੱਚ ਵਸੇ ਕਰਤਾਰ ਭਾਈ, ਉਹ ਵਸਦਾ ਨਹੀਂ ਕਿਤੇ ਬਾਹਰ ਭਾਈ। ਚੋਜ ਬੜੇ ਬੇਅੰਤ ਅਕਾਲ ਜੀ ਦੇ, ਜੀਆਂ ਸਾਰਿਆਂ ਨੂੰ ਪਾਲਣਹਾਰ ਜੀ ਦੇ। ਉਹਦੇ ਹੁਕਮ ਦੇ ਵਿੱਚ ਤਮਾਮ ਖਾਣੇ, ਜਿੰਨੇ ਲਿਖੇ ਦਾਣੇ ਓਨੇ ਖਾ ਜਾਣੇ। ਜਿਨੇ ਸਾਜਿਆ ਏ ਜੀਆਂ ਸਾਰਿਆਂ ਨੂੰ, ਚੱਲ ਉਸ ਭਗਵੰਤ ਦੇ ਰਾਹ ਭਾਈ। ਜੋ ਕੁਝ ਰੱਬ ਮੁਕੱਦਰੇ ਲਿਖ ਦਿੱਤਾ, ਉਹਨੂੰ ਖਾ ਕੇ ਸ਼ੁਕਰ ਮਨਾ ਭਾਈ। ਰਾਹੋਂ ਖੁੰਝਿਆ ਫਿਰੇ ਕੁਰਾਹ ਭਾਈ, ਨਾਮ ਆਪਣਾ ਰਿਆ ਜਪਾ ਭਾਈ। ਗਿਆਨਨਾਥ ਭਗਵੰਤ ਦੇ ਗੀਤ ਗਾ ਲਾ, ਵਾਲਮੀਕ ਦੇ ਨਾਮ ਦੀ ਫੇਰ ਮਾਲਾ। ਲੈਂਦਾ ਪਰਖ ਜੁਹਾਰਿਆ ਜੋ ਸੱਚਾ ਵਣਜਾਰ, ਰੇ ਨਰ ਤੀਰਘ ਝਾਤੀ ਮਾਰ, ਤਾਂ ਦਿਸੇ ਗੁਰੂ ਕਾ ਪਰਸਾਰ। ਗਲਤ ਬਿਆਨ ਫਿਰੇ ਨਿਤ ਕਰਦਾ, ਨਰਕ ਜੂਨ ਵਿੱਚ ਜਮ ਜਮ ਮਰਦਾ। ਮਾਇਆ ਕਾਰਨ ਬੋਲੇ ਚਾਖ, ਸੱਚ ਦਿਸੇ ਨਾ ਫੂਟੀ ਆਖ। ਬਣਿਆ ਫਿਰੇ ਬੜਾ ਗਮਰੂਰ, ਵਧ ਵਧ ਕੇ ਨਿਤ ਕਰੇ ਕਸੂਰ। ਚਾਹੀਏ ਜਗ ਰਚਤੇ ਤੋਂ ਡਰਨਾ, ਮਨਮੁਖ ਪੱਥਰ ਨੇ ਕਦ ਤਰਨਾ। ਜਮਦੂਤਾਂ ਤੋਂ ਖਾਂਦੇ ਮਾਰ, ਜੋ ਜਨ ਕਰਦੇ ਅਤਿਆਚਾਰ। ਕੂੜ ਬੋਲਣਾ ਪੂਰਾ ਤੋਲ, ਚਿੱਤਰ ਗੁਪਤ ਨਿਤ ਰਹਿੰਦੇ ਕੋਲ। ਪਾਪੀ ਨੂੰ ਮਿਲਦਾ ਨਹੀਂ ਸੁੱਖ, ਦੋਜ਼ਖ ਦੇ ਵਿੱਚ ਸਹਿੰਦਾ ਦੁੱਖ। ਗਿਆਨ ਪੜ੍ਹੇ ਜੋ ਅੰਮ੍ਰਿਤ ਬਾਣੀ, ਟੂਟੇ ਕਾਲ ਜਾਲ ਕੀ ਤਾਣੀ। ਪਰਮੇਸ਼ਰ ਕਾ ਮੰਗਲ ਚਾਰ, ਜਨਮ ਜਨਮ ਦੁਖ ਖੰਡਨ ਹਾਰ। ਗੁਰੂ ਵਾਲਮੀਕ ਸੱਚਾ ਨਿਰੰਕਾਰ, ਘਟ ਘਟ ਮੇ ਸਭ ਕਾ ਰਖਵਾਰ। ਵੋ ਥਾ ਏਕ ਨਿਰੰਜਨ ਭਾਈ, ਮਹਿਮਾ ਉਸ ਕੀ ਵਰਨ ਨ ਜਾਈ। ਉਸ ਕੋ ਪੂਜ ਗਿਆ ਰਘੁਰਾਈ, ਉਸ ਕਾ ਨੂਰ ਭਇਆ ਸੰਸਾਰ, ਗਗਨ ਮੰਡਲ ਚੰਦ ਸੂਰਜ ਤਾਰ। ਦੀਨਾਨਾਥ ਜਗਤ ਕਾ ਅਨੰਤਾ, ਪੂਰਨ ਪੀਰਪਤੀ ਭਗਵੰਤਾ। ਗੁਰੂ ਵਾਲਮੀਕ ਜਗ ਸਿਰਜਨਹਾਰ, ਉਸ ਕੋ ਪੂਜੇ ਕ੍ਰਿਸ਼ਨ ਮੁਰਾਰ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਕਰਦੇ ਰਤਨਾਕਰ ਕੀ ਸੇਵਾ। ਜੁਗ ਜੁਗ ਗੁਰ ਕੀ ਅਮਰ ਖੁਦਾਈ, ਆਪ ਅਕਾਲ ਰਮੈਨ ਰਚਾਈ। ਜਿਸ ਕੀ ਪੂਜਾ ਲਵ ਕੁਸ਼ ਕਰੀ, ਸੋਈ ਏਕ ਸੱਚਾ ਹਰ ਹਰੀ। ਸ਼ੇਸ਼ ਗਣੇਸ਼ ਮਹੇਸ਼ ਮਨਾਇਆ, ਸੰਤ ਮਹੰਤ ਜਗਤ ਗੁਰੂ ਗਾਇਆ। ਕਿੰਨਰ ਮੁਨਰ ਚੇਤੀ ਮਹਾਮਾਈ, ਗੰਗਾ ਜਮਨਾ ਜੋਤ ਜਗਾਈ। ਜਨਕ ਦੁਲਾਰੀ ਮੰਗਲ ਗਾਏ, ਉੱਚਾ ਪੂਜ ਉੱਚਾ ਵਰ ਪਾਏ। ਸਰਬ ਕਲਾ ਪੂਰਨ ਅਬਿਨਾਸੀ, ਦੀਨ ਦਿਆਲ ਸਰਬ ਘਟ ਵਾਸੀ। ਜਮਨ ਜਨਮ ਮਰਨ ਤੋਂ ਬਾਝ ਨ ਰੈਨ, ਜਿਸ ਕਰਤੇ ਕੀ ਰਚੀ ਰਮੈਨ। ਜੇ ਲੰਘਣਾ ਭਵ ਸਾਗਰ ਪਾਰ, ਰੇ ਨਰ ਕਰ ਗੁਰੂ ਨਾਲ ਪਿਆਰ। ਗਿਲ ਜਨ ਕਰ ਤੁਲਸੀ ਕੀ ਪੂਜਾ, ਉਸ ਬਿਨ ਔਰ ਨਹੀਂ ਕੋਈ ਦੂਜਾ। ਪਾਵਨ ਡੋਲਾ ਸਤਿਗੁਰੂ ਨਾਮ, ਅਮਰਪੁਰੀ ਸਤਿਗੁਰ ਕਾ ਗਾਮ। ਭਗਤ ਜਨਾਂ ਦੇ ਸੁਣ ਕੇ ਬੈਨ, ਜਗ ਵਿੱਚ ਉਤਰੇ ਆਪ ਨਰੈਣ। ਸਭ ਦੁਨੀਆ ਦੇ ਮਾਲਕ ਪਾਲਕ ਹੱਥੀਂ ਲਿਖੀ ਰਮੈਨ। ਵਾਹ ਵਾਹ ਸਤ ਕਰਤਾਰ, ਧੰਨ ਧੰਨ ਤੇਰਾ ਮੰਗਲ ਚਾਰ। ਦੇਵ ਦੇਵੀਆਂ ਗਾਵਣ ਗੀਤ, ਆਇਆ ਸਭ ਦੁਨੀਆ ਦਾ ਗੀਤ। ਸੁਰ ਨਰ ਮੁਨਿ ਜਨ ਗਾਵਣ ਵਾਰਾ, ਨਾਮ ਭਜੇ ਚੰਦ ਸੂਰਜ ਤਾਰਾ। ਨਾਰਦ ਸਾਰਦ ਭਏ ਆਨੰਦ, ਦਰਸ਼ ਦਿੱਤੇ ਜਦ ਬ੍ਰਹਮਾਨੰਦ। ਵਿਸ਼ਨੂੰ ਬੈਠਾ ਉੱਪਰ ਤਾਰ, ਆ ਕਰਿਆ ਧੰਨ ਹੋ ਨਿਰੰਕਾਰ। ਮਹਾਦੇਵ ਉਮਾ ਲਿਵ ਲਾਈ, ਸ਼ਿਵ ਸ਼ੰਕਰ ਮਨ ਖੁਸ਼ੀ ਸਵਾਈ। ਪਾਰਬਤੀ ਨੇ ਉਚਰੇ ਗੀਤ, ਬਖਸ਼ ਦਿਓ ਚਰਨਾਂ ਕੀ ਪੀਤ।
ਲਛਮੀ ਨੇ ਉਠ ਕਰੇ ਚਰਾਗ, ਆਇਆ ਸਭ ਦੁਨੀਆ ਕਾ ਰਾਗ। ਕਿੰਨਰ ਮੁਨਰ ਮੁਖ ਜੈ ਜੈਕਾਰ, ਅੰਮ੍ਰਿਤ ਵਰਸੇ ਵੇ ਸੰਸਾਰ। ਗੰਧਰਬ ਕੇ ਮਨ ਲੱਖ ਲੱਖ ਚਾਉ, ਆਏ ਆਪ ਜਗਤ ਕੇ ਸਾਉ। ਧਰਤੀ ਤੋਂ ਸਭ ਲੱਥੇ ਭਾਰ, ਲਾਏ ਚਰਨ ਜਦੋਂ ਕਰਤਾਰ। ਅਗਨ ਪਵਨ ਜਲ ਜੀਵਨ ਸਾਰੇ, ਤੂੰ ਹੀ ਤੂੰ ਹੀ ਆਖ ਪੁਕਾਰੈ। ਪਾਪਾਂ ਦੀ ਧੁੰਦ ਹੋਈ ਦੂਰ, ਥਾਂ ਥਾਂ ਤੇ ਪਰ ਦਿੱਤਾ ਨੂਰ। ਚੰਦਾ ਚਮਕਾ ਉੱਡੇ ਨੇਰ, ਰਾਤ ਗਈ ਚੜ੍ਹ ਗਿਆ ਸਵੇਰ। ਜਾਗੇ ਜਗਦੇ ਸੁਤੜੇ ਭਾਗ, ਹੰਸ ਬਣੇ ਲਾ ਕਾਲੇ ਕਾਗ। ਬ੍ਰਹਮਾ ਕੀ ਸਭ ਪੂਰੀ ਆਸ, ਦੁਨੀਆ ਤੇ ਆਏ ਅਵਿਨਾਸ਼। ਇੰਦਰ ਪਰੀਆਂ ਕੀਤੇ ਰੰਗ, ਜਨਮ ਜਨਮ ਕੀ ਲੱਥੀ ਖੰਗ। ਰਿਖੀ ਮੁਨੀ ਪਾ ਭਗਵੇਂ ਭੇਸ, ਕਹਿੰਦੇ ਗੁਰੂ ਆਦੇਸ਼ ਆਦੇਸ਼। ਤੀਨ ਭਵਨ ਸਭ ਭਏ ਮਨਜੂਰ, ਉਧਰ ਗਏ ਜਬ ਲੱਖਾਂ ਪੂਰ। 14 ਭਵਨ ਚੁਕਾਵਣ ਮਾਥ, ਅੰਮ੍ਰਿਤ ਜਾਮ ਗੁਰੂ ਕੀ ਕਾਤ। 68 ਤੀਰਥ ਮੰਗਦੇ ਧੂੜ, ਵਿਸਰੇ ਨਾਮ ਗੁਰੂ ਕਾ ਮੂੜ। ਸਭ ਦੁਨੀਆ ਕਾ ਕੀਆ ਉਧਾਰ, ਗਿਆਨ ਗੁਰੂ ਕਾ ਨਾਮ ਭੰਡਾਰ। ਸਭ ਦੁਨੀਆ ਕਾ ਕੀਆ ਉਧਾਰ, ਗਿਆਨ ਗੁਰੂ ਕਾ ਨਾਮ ਭੰਡਾਰ। ਹਰੀ ਓਮ ਸਤਿਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ।